ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੰਨੇ ਸ਼ਹਿਰ ਦਾ ਸਭ ਤੋਂ ਵਿਸ਼ਾਲ ਮਾਂ ਭਗਵਤੀ ਦਾ ਜਾਗਰਣ, ਜੋ ਕਿ ਮਰਹੂਮ ਸਰਦੂਲ ਸਿਕੰਦਰ ਜੀ ਵੱਲੋਂ 21 ਸਾਲ ਪਹਿਲਾਂ ਏਕਤਾ ਵੈਲਫੇਅਰ ਕਲੱਬ ਦੇ ਨਾਮ ਦੇ ਨਾਲ ਸ਼ੁਰੂ ਕੀਤਾ ਗਿਆ ਸੀ। ਬੇਸ਼ੱਕ ਸਰਦੂਲ ਸਿਕੰਦਰ ਜੀ ਅੱਜ ਸਾਡੇ ਵਿੱਚ ਨਹੀਂ ਹਨ, ਪਰ ਉਹਨਾਂ ਦੀ ਸੰਸਥਾ ਦੇ ਮੈਂਬਰਾਂ ਵੱਲੋਂ ਲਗਾਤਾਰ ਇਹ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਹੈ। ਔਰ ਇਸ ਵਾਰ ਇਹ ਵਿਸ਼ਾਲ ਜਾਗਰਣ 30 ਨਵੰਬਰ ਦਿਨ ਸ਼ਨੀਵਾਰ ਨੂੰ ਨਾਮਦੇਵ ਮੰਦਿਰ ਦੇ ਸਾਹਮਣੇ, ਜਿੱਥੇ ਹਰ ਸਾਲ ਇਹ ਜਾਗਰਣ ਹੁੰਦਾ ਹੈ, ਉੱਥੇ ਇਸ ਵਾਰ ਵੀ ਬੜੀ ਹੀ ਧੂਮਧਾਮ ਦੇ ਨਾਲ ਇਹ ਜਾਗਰਣ ਕਰਾਇਆ ਜਾ ਰਿਹਾ ਹੈ। ਦੋਸਤੋ, ਕਹਿੰਦੇ ਨੇ ਕਿ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਇਹ ਜੋ ਜਾਗਰਣ ਹੁੰਦਾ ਹੈ, ਇਹ ਕੋਈ ਜਾਤ ਪਾਤ ਤੋਂ ਉੱਪਰ ਉੱਠ ਕੇ ਜਾਗਰਣ ਕਰਾਏ ਜਾਂਦੇ ਨੇ। ਜਾਗਰਣ ਕੌਣ ਕਰਾ ਰਿਹਾ ਹੈ, ਜਾਗਰਣ ਕੌਣ ਕਰ ਰਿਹਾ ਹੈ? ਮਾਂ ਦੇ ਇਸ ਜਾਗਰਣ ਦੇ ਵਿੱਚ ਜਿਹੜਾ ਵੀ ਬੰਦਾ ਹਾਜ਼ਰੀ ਲਗਾਉਂਦਾ ਹੈ, ਉਹ ਮਾਂ ਦਾ ਭਗਤ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਐਸੇ ਮਾਂ ਦੇ ਜਾਗਰਣ ਦੇ ਵਿੱਚ ਜਾਈਏ, ਸੀਸ ਨਿਵਾਈਏ, ਮਾਂ ਤੋਂ ਆਸ਼ੀਰਵਾਦ ਲਈਏ। ਸੋ ਇਸ ਵਾਰ 30 ਨਵੰਬਰ ਨੂੰ ਆਪਾਂ ਸਾਰਿਆਂ ਨੇ ਮਾਂ ਦੇ ਜਾਗਰਣ ਦੇ ਵਿੱਚ ਜਾਣਾ ਹੈ ਔਰ ਇਹਨਾਂ ਦਾ ਸਾਥ ਵੀ ਦੇਣਾ ਹੈ। ਇਸ ਵਾਰ ਮਾਂ ਦੇ ਜਾਗਰਣ ਦੇ ਵਿੱਚ ਪਰਮਿੰਦਰ ਪਲਕ ਮੈਡਮ ਗਾਇਕ ਨੇ, ਉਹਨਾਂ ਦੇ ਨਾਲ ਨਾਲ ਇੰਟਰਨੈਸ਼ਨਲ ਗਾਇਕ ਮਨੀ ਲਾਡਲਾ ਜੀ, ਬਹੁਤ ਹੀ ਸੁਰੀਲੇ ਆਵਾਜ਼ ਦੇ ਮਾਲਕ ਨੇ। ਮਨੀ ਲਾਡਲਾ ਜੀ ਪਹਿਲਾਂ ਵੀ ਕਈ ਵਾਰ ਸਟੇਜ ਸਾਂਝੀ ਕਰਕੇ ਗਏ ਨੇ ਮਾਂ ਦੀ। ਔਰ ਉਹਨਾਂ ਦੇ ਨਾਲ ਨਾਲ ਇਸ ਵਾਰ ਇੰਟਰਨੈਸ਼ਨਲ ਗਾਇਕ ਇੰਦਰਜੀਤ ਨਿੱਕੂ, ਇੰਦਰਜੀਤ ਨਿੱਕੂ ਨੂੰ ਕੌਣ ਨਹੀਂ ਜਾਣਦਾ? ਮਾਂ ਦੇ ਭਗਤ ਨੇ, ਮਾਂ ਦੇ ਜਾਗਰਣ ਦੇ ਵਿੱਚ ਜਾਗਰਣ ਕਰਨ ਆ ਰਹੇ ਨੇ। ਉਹਨਾਂ ਦੇ ਨਾਲ ਨਾਲ ਸਾਰੰਗ ਸਿਕੰਦਰ, ਜੋ ਕਿ ਸਰਦੂਲ ਸਿਕੰਦਰ ਜੀ ਦੇ ਸੁਪੁੱਤਰ ਨੇ, ਅਲਾਪ ਸਿਕੰਦਰ ਜੀ, ਇਹ ਵੀ ਉਹਨਾਂ ਦੇ ਬੇਟੇ ਨੇ। ਇਸ ਤੋਂ ਇਲਾਵਾ ਬਲਵੀਰ ਰਾਏ, ਲੱਕੀ ਧੀਮਾਨ, ਸੋ ਐਸੇ ਅਨੇਕਾਂ ਕਲਾਕਾਰ ਮਾਂ ਦੀ ਹਾਜ਼ਰੀ ਭਰਨ ਵਾਸਤੇ ਇਸ ਜਾਗਰਣ ਦੇ ਵਿੱਚ ਆ ਰਹੇ ਨੇ। ਆਓ ਆਪਾਂ ਸਾਰੇ ਰਲ ਕੇ ਇਸ ਜਾਗਰਣ ਦੀ ਸ਼ੋਭਾ ਵਧਾਈਏ, ਮਾਂ ਦਾ ਗੁਣਗਾਨ ਕਰੀਏ ਤੇ ਮਾਂ ਦਾ ਗੁਣਗਾਨ ਸੁਣੀਏ। ਸੋ ਮੈਂ ਇੱਕ ਵਾਰ ਫੇਰ ਆਪਣੇ ਸ਼ਹਿਰ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਮੇਰੇ ਭਗਤ ਨੇ, ਜਿੰਨੇ ਵੀ ਮੇਰੀ ਸੰਸਥਾਵਾਂ ਦੇ ਆਗੂ ਨੇ, ਸਾਰਿਆਂ ਨੂੰ ਨਿਵੇਦਨ ਕਰਦਾ ਹਾਂ ਕਿ ਆਓ ਆਪਾਂ 30 ਤਰੀਕ ਨੂੰ ਇਸ ਵਿਸ਼ਾਲ ਜਾਗਰਣ ਦੇ ਵਿੱਚ ਜਾ ਕੇ ਮਾਂ ਦਾ ਆਸ਼ੀਰਵਾਦ ਲਈਏ।